ਜੀ।
ਇੱਕ ਵਾਰ ਨਾ ਟੌਹੜਾ ਸਾਹਿਬ ਨੇ ਤਲਵੰਡੀ ਸਾਬੋ ਸਾਰੇ ਗ੍ਰੰਥੀਆਂ ਦਾ ਇੱਕ ਸੰਮੇਲਨ ਸੱਦਿਆ ਸੀ।
ਅੱਛਾ, ਕਿਹੜੇ ਸਾਲ ਦੀ ਗੱਲ ਹੈ ਮਾਲੀ ਸਾਹਿਬ?
ਸਾਲ ਤਾਂ ਮੇਰੇ ਯਾਦ ਨਹੀਂ ਜੀ, ਉਦੋਂ ਮੈਂ ਟੌਹੜਾ ਸਾਹਿਬ ਨਾਲ ਹੁੰਦਾ ਸੀ, ਤੁਹਾਨੂੰ ਸੱਚੀ ਗੱਲ ਦੱਸਦਾ।
ਉਹ ਮਤਲਬ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਹੈ।
ਹਾਂਜੀ ਹਾਂ, ਉਹ ਉਹ ਟੌਹੜਾ ਸਾਹਿਬ ਨੂੰ ਗਏ ਨੂੰ ਵੀਹ ਸਾਲ ਹੋ ਗਏ।
ਹਾਂਜੀ ਹਾਂਜੀ, ਉਹ ਤੋਂ ਪਹਿਲਾਂ ਦੀ। ਹਾਂਜੀ।
ਤੇ ਉਹਨਾਂ ਹਾਂ ਉਹਨਾਂ ਨੇ ਕਿਹਾ ਵੀ ਭਰਾਵੋ, ਤੁਹਾਨੂੰ ਗੁਰੂ ਦੀ ਸੇਵਾ ਕਰਨ ਦਾ ਮੌਕਾ ਮਿਲਿਆ,
ਹੂੰ ਹੂੰ
ਪਰ ਤੁਹਾਨੂੰ ਕਿਹਨੇ ਰੋਕਿਆ ਵੀ ਤੁਸੀਂ ਕਿਰਤ ਨਾ ਕਰੋ,
ਹੂੰ
ਸਿਰਫ ਇਹੀ ਡਿਊਟੀ ਕਰੋ, ਇਹਦੇ ਆਸਰੇ ਪਰਿਵਾਰ ਪਾਲਣੇ ਆ।
ਹੂੰ ਹੂੰ
ਤੁਹਾਡੀ ਡਿਊਟੀ ਘੰਟੇ ਦੀ ਆ, ਦੋ ਘੰਟੇ ਦੀ ਆ, ਤਿੰਨ ਘੰਟੇ ਦੀ ਆ, ਉਸ ਤੋਂ ਬਾਅਦ ਕਿਰਤ ਕਰੋ।
ਹੂੰ
ਬੜੀ ਚਰਚਾ ਹੋਈ ਸੀ ਜੀ ਉਸ ਗੱਲ ਦੀ।
ਹੂੰ
ਸੋ ਮੇਰੇ ਕਹਿਣ ਦਾ ਮਤਲਬ ਆ ਨਾ ਜੀ, ਆਪਾਂ ਬੜੇ ਉਲਝ ਗਏ।
ਹੂੰ
ਗੁਰ ਮੈਂ ਇੱਕ ਵਾਰ ਟੌਹੜਾ ਸਾਹਿਬ ਨਾਲ ਜਾ ਰਿਹਾ ਸੀ।
ਹੂੰ
ਉਹ ਅਕਸਰ ਨਾ ਉਹ ਜਦੋਂ ਅਸੀਂ ਕਿਤੇ ਜਾਂਦੇ ਹੁੰਦੇ, ਆਪਣੀ ਜੇਬ ਚੋਂ ਕੱਢ ਕੇ ਮੈਨੂੰ ਪੰਜ ਰੁਪਏ ਫੜਾ ਦਿੰਦੇ। ਮੈਂ ਨਹੀਂ ਪ੍ਰਧਾਨ ਜੀ, ਮੈਂ ਮੱਥਾ ਟੇਕ ਦੂੰ।
ਹੂੰ
ਕਹਿੰਦਾ ਨਹੀਂ, ਤੂੰ ਮੇਰੇ ਕਰਕੇ ਚੱਲਿਆ, ਤੇਰਾ ਕਿਹੜਾ ਇੱਥੇ ਸੰਬੰਧ ਆ।
ਹੂੰ
ਮੈਂ ਇੱਕ ਵਾਰ ਉਹਨੂੰ ਕਿਹਾ, ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੱਥਾ ਟੇਕਦੇ ਹੋ, ਜਿਹੜੇ ਕੀਰਤਨ ਕਰਦੇ ਆ ਉਹਨਾਂ ਨੂੰ ਪੈਸੇ ਨਹੀਂ ਦਿੰਦੇ।
ਹੂੰ ਹੂੰ
ਕਹਿੰਦੇ ਮਾਲੀ ਸਾਹਿਬ, ਇੱਕ ਵੇਲਾ ਹੁੰਦਾ ਸੀ ਜਦੋਂ ਲੋਕ ਆਪਦੀ ਕਿਰਤ ਛੱਡ ਕੇ ਨਾ ਗੁਰਦੁਆਰੇ 'ਚ ਕੀਰਤਨ ਕਰਦੇ,
ਹੂੰ
ਉਦੋਂ ਉਹਨਾਂ ਨੂੰ ਲੋਕ ਦਮੜਾ ਦੇ ਦਿੰਦੇ ਸੀ।
ਹੂੰ
ਇਹ ਤਾਂ ਹੁਣ ਮਿੱਥ ਕੇ ਆਉਂਦੇ ਨੇ ਵੀ ਇਕੱਤੀ ਹਜ਼ਾਰ ਤਾਂ ਅਸੀਂ ਲਵਾਂਗੇ ਸਿੱਧਾ,
ਹੂੰ
ਜਿੰਨਾ ਮੱਥਾ ਚੜਾ ਹੋਊ ਉਹ ਸਾਡਾ।
ਹੂੰ
ਸੋ ਇਸ ਕਰਕੇ ਬੜਾ ਗੁੰਝਲਦਾਰ ਮਸਲਾ। ਕਿਸੇ ਨੇ ਨਹੀਂ ਕਿਹਾ ਵੀ ਜਿਹੜੇ ਗੁਰਦੁਆਰੇ ਦੇ ਗ੍ਰੰਥੀ ਨੇ ਉਹ ਕਿਰਤ ਨਾ ਕਰਨ, ਹਲ ਨਾ ਵਾਹੁਣ, ਆਪਦਾ ਕੰਮ ਨਾ ਕਰਨ।
ਹੂੰ
ਤੇ ਇਹ ਜਿਹੜਾ ਕੇਜਰੀਵਾਲ ਦਾ ਕੰਮ ਆ ਨਾ ਜੀ,
ਬਿਲਕੁਲ ਠੀਕ ਹੈ।
ਠੀਕ ਹੈ ਕੰਵਰ ਸਾਹਿਬ, ਫਿਰ ਹੁਣ ਆਮ ਆਦਮੀ ਗੁਰਦੁਆਰੇ ਤੇ ਮੰਦਰ ਖੋਲ ਲਓ ਪੰਜਾਬ 'ਚ।
ਹੂੰ
ਨੌਕਰੀ ਲੈਣ ਲਈ ਨਾ ਗੱਲ ਕਰੋ ਵੀ ਸਾਨੂੰ ਨੌਕਰੀ, ਕਾਹਦੇ ਖਾਤਰ ਨੌਕਰੀ ਲੈਣੀ ਹੈ ਜੀ। ਆਮ ਆਦਮੀ ਪਾਰਟੀ ਮੰਦਰ, ਆਮ ਆਦਮੀ ਪਾਰਟੀ ਗੁਰਦੁਆਰਾ, ਪਹਿਲੀ ਪੰਜ ਪੰਜ ਗੁਰਦੁਆਰੇ ਨੇ ਪਿੰਡਾਂ 'ਚ, ਤੇ ਹੁਣ ਇਹ ਖੋਲ ਲਓ।
ਹਾਂ, ਇਹ ਖਤਰਾ ਤੇ ਬਿਲਕੁਲ ਹੈ ਜੀ। ਫਿਰ ਸਰਕਾਰਾਂ ਦਾ ਦਖਲ ਬਹੁਤ ਵੱਧ ਜਾਊਗਾ ਗੁਰਦੁਆਰਿਆਂ ਦੇ ਵਿੱਚ ਔਰ ਮੰਦਿਰਾਂ ਦੇ ਵਿੱਚ ਔਰ ਬਾਕੀ ਧਾਰਮਿਕ ਸਥਾਨਾਂ 'ਚ। ਮਿਹਰਬਾਨੀ
ਚਲੋ ਥੋੜੀ ਮੈਂ ਲਾਈਟ ਮੂਡ ਤੇ ਗੱਲ ਕੀਤੀ ਹੈ ਤੁਹਾਡੇ ਨਾਲ ਸਰ।
ਜੀ। ਜੀ ਮਿਹਰਬਾਨੀ, thank you, thank you Malvi ਸਾਹਿਬ, ਬਹੁਤ ਮਿਹਰਬਾਨੀ।
Thank you.
Malvinder Singh Mali ਸਾਡੇ ਨਾਲ ਜੁੜੇ ਸਨ, ਕਾਫੀ ਇਨਸਾਈਟ ਦਿੱਤੀ ਉਹਨਾਂ ਨੇ, ਕਿਉਂਕਿ ਉਹ ਟੌਹੜਾ ਸਾਹਿਬ ਦੇ ਨਾਲ ਜੁੜੇ ਰਹੇ ਔਰ ਉਸ ਵੇਲੇ ਦੀਆਂ ਕਾਫੀ ਗੱਲਾਂ ਉਹਨਾਂ ਨੂੰ ਪਤਾ ਸਨ ਕਿ ਟੌਹੜਾ ਸਾਹਿਬ ਦੀ, ਗੁਰ ਸਰਦਾਰ ਗੁਰਚਰਨ ਸਿੰਘ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਇਸ ਬਾਰੇ, ਇਸ ਮਸਲੇ ਬਾਰੇ ਕੀ ਸੋਚ ਸੀ।